ਸੋ ਕੋ ਪਾਕਿਸਤਾਨ ਲਗਾਤਾਰ ਆਪਣੀਆਂ ਗਤੀਵਿਧੀਆਂ ਜਿਹੜਾ ਕਰਦਾ ਆ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਇੱਕ ਜਿਹੜਾ ਕੰਬੀਨੇਸ਼ਨ ਆ ਬਾਰਡਰ ਤੇ ਬਹੁਤ ਵਧੀਆ ਚੱਲ ਰਿਹਾ ਖਾਸ ਕਰਕੇ ਪਿੱਖੀਵਿੰਡ ਏਰੀਆ ਦੇ ਵਿੱਚ ਤੇ ਰੋਜ਼ਾਨਾ ਜਿਹੜੀਆਂ ਪ੍ਰਾਪਤੀਆਂ ਹੋਦੀਆਂ ਆ ਅੱਜ ਵੀ ਜਿਹੜੀ ਆ ਜਿਹੜੀ ਪ੍ਰਾਪਤੀ ਹੋਈ ਆ ਇਹ ਅੱਧਾ ਕਿਲੋ ਫੈਰੋਨ ਤੇ ਇੱਕ ਡਰੋਨ ਜਿਹੜਾ ਏ ਰਿਕਵਰ ਹੋਇਆ ਇਹ ਮਾੜੀ ਕੰਬੋਕੇ ਦੇ ਏਰੀਆ ਦੇ ਵਿੱਚ ਆ ਜਦੋਂ ਇਨਫੋਰਮੇਸ਼ਨ ਮਿਲੀ ਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਮੌਕੇ ਤੇ ਪਹੁੰਚੀ ਆ ਮੌਕੇ ਤੇ ਵੇਖਿਆ ਤੇ ਇੱਕ ਡਰੋਨ ਜਿਹੜਾ ਟੁੱਟੀ ਹੋਈ ਹਾਲਤ ਦੇ ਵਿੱਚ ਤੇ ਨਾਲ ਇੱਕ ਪੀਲੇ ਰੰਗ ਦਾ ਪੈਕ ਜਦੋਂ ਖੋਲ ਕੇ ਨੂੰ ਟੈਸਟ ਕਿਟ ਨਾਲ ਚੈੱਕ ਕੀਤਾ ਗਿਆ ਹੈਰੋਨ ਦੀ ਵਜਨ ਕਰਨ ਤੇ 500 ਗ੍ਰਾਮ ਜਿਹੜੀ ਆ ਹੈਰੋਨ ਜਿਹੜੀ ਆ ਰਿਕਵਰ ਹੋਈ ਉਹ ਮੈਂ ਇਹ ਦੱਸਣਾ ਚਾਹਾਂਗਾ ਕਿ ਜੇ ਅੱਜ ਤੋਂ ਪਿੱਛੇ ਕੱਲ ਦੀ ਗੱਲ ਕਰੀਏ ਤੇ 101 ਬੀਐਸਐਫ ਦੇ ਏਰੀਆ ਕੈਂਪ ਕਰਨ ਦੇ ਵਿੱਚ ਜਿੱਥੇ 2 ਗਲੌਕ ਪਿਸਤਲ 3 ਮੈਗਜ਼ੀਨ ਬਰਾਮਦ ਹੋਇਆ ਤੇ ਕੱਲ ਸ਼ਾਮੀ ਇੱਕ ਡਰੋਨ ਬਰਾਮਦ ਹੋਇਆ। ਤੋਂ ਇਕਪਮੈਂਟ ਜਿਹੜੇ ਬਾਰਡਰ ਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਆ ਉਹ ਕਾਰਵਾਈ ਆ ਪੁਲਿਸ ਵੱਲੋਂ ਤੇ ਪੀਐਸਏ ਵੱਲੋਂ ਕੀਤੀ ਜਾ ਰਹੀ ਆ ਤੇ ਇਹ ਸਾਡੀ ਸਤਰਕਤਾ ਦਾ ਨਤੀਜਾ ਆ ਕਿ ਰੋਜ਼ ਜਿਹੜੀਆਂ ਇਥੇ ਬਰਾਮਦੀਆਂ ਹੋ ਰਹੀਆਂ ਨੇ। ਉਹ ਬ੍ਰਾਂਧਕੀਆਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ ਜਿੱਥੇ ਅਸੀਂ ਹੈਰੋਨ ਡਰੋਨ ਰਿਕਵਰ ਕਰਦੇ ਹਾਂ ਉੱਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਦੇ ਹਾਂ ਜੇ ਅੱਜ ਤੱਕ ਇਸ ਸਾਲ ਦੀ ਗੱਲ ਕੀਤੀ ਜਾਵੇ ਤੇ 60 ਦੇ ਕਰੀਬ ਜਿਹੜੇ ਵਿਅਕਤੀ ਆ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲਾਂ ਦੇ ਵਿੱਚ ਭੇਜ ਦਿੱਤੀਆਂ ਤੇ 30 ਡਰੋਨ ਜਿਹੜੇ ਆ ਉਹ ਬ੍ਰੰਧ ਹੋ ਚੁੱਕੇ ਨੇ ਤੇ 30 ਕਿਲੋ ਅੱਜ ਵਾਲੀ ਪਾਕੀ ਕਰੀਏ ਤੇ 31 ਕਿਲੋ ਦੇ ਕਰੀਬ ਜਿਹੜੀ ਆ ਫੈਰਨ ਜਿਹੜੀ ਆ ਉਹ ਸਿਰਫ ਥਿੱਕੀਵਿੰਟ ਸਾਊਂਡ ਬਜਨ ਦੇ ਵਿੱਚ ਰਿਕਵਰ ਹੋ ਰਹੀ ਸੀ। ਇਹ ਅੱਜ ਵਾਲੀ ਸਰ ਜਿਹੜੀ ਹੈ ਇਹ ਰਾਤ ਬ੍ਰਾਮਬਦਗੀ ਹੋਈ ਰਾਤ ਆਇਆ ਜਿਹੜਾ ਡਰੋਨ ਆ। ਇਹ ਦੇਖੋ ਸਵੇਰ ਬ੍ਰਾਮਬਦ ਹੋਈ ਗਿਆ ਇਹ ਸਾਡਾ ਪਾਰਟ ਆਫ ਐਨਾਲਿਸਿਸ ਆ ਉਹਦੇ ਨੂੰ ਅਸੀਂ ਐਨਾਲਿਸਿਸ ਕਰਾਂਗੇ ਡਰੋਨ ਦਾ ਐਨਾਲਿਸਿਸ ਹੋਊਗਾ ਉਹਦੇ ਤੋਂ ਪਤਾ ਚੱਲੂਗਾ ਕਿ ਕਦੋਂ ਪਾਕਿਸਤਾਨ ਤੋਂ ਟੇਕ ਆਫ ਹੋਇਆ ਤੇ ਕਦੋਂ ਇੱਥੇ ਲੈ ਆ। ਅੱਛਾ